ਹਾਂਜੀ ਦੋਸਤੋ, ਵੀਡੀਓ ਦੇਖੋ ਯਾਰ ਵੀਰ yadwinder singh barar, ਜਿਹਨੇ America ਦੀ ਡੋਂਕੀ ਬਾਰੇ ਜਿਹੜੀ ਸੱਚਾਈ ਜਿਹੜੀ ਦੱਸੀ ਹੈ, ਕਿਵੇਂ America ਤੋਂ ਜਿਹੜੇ ਵੀ ਬੱਚੇ ਮੁੜ ਕੇ ਆਏ ਨੇ, ਤੇ ਜਿਹੜੀਆਂ ਗੱਲਾਂ ਵੀਰ ਨੇ ਕਹੀਆਂ ਨੇ ਬਿਲਕੁਲ ਸੱਚੀਆਂ ਨੇ। ਅਮਲ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਗੱਲ, ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਰਿਓ, ਸ਼ੇਅਰ ਜ਼ਰੂਰ ਕਰਿਓ।
ਸ਼ੁਕਰ ਮਨਾਓ ਜਹਾਜ਼ ਅੰਮ੍ਰਿਤਸਰ ਦੇ ਵਿੱਚ ਲੈਂਡ ਹੋਇਆ ਤੇ ਤੁਹਾਨੂੰ ਤੁਹਾਡੇ ਬੱਚੇ ਕੁਝ ਘੰਟਿਆਂ ਬਾਅਦ ਮਿਲ ਗਏ। ਜੇ ਇਹੀ ਜਹਾਜ਼ ਇੰਡੀਆ ਦੇ ਕਿਸੇ ਹੋਰ ਏਅਰਪੋਰਟ ਤੇ ਲੈਂਡ ਹੋਇਆ ਹੁੰਦਾ ਤਾਂ ਤੁਹਾਡੇ ਬੱਚੇ ਜੇਲ੍ਹਾਂ ਦੇ ਵਿੱਚ ਹੋਣੇ ਸੀ ਤੇ ਤੁਸੀਂ ਲੱਖਾਂ ਰੁਪਈਆ ਦੇ ਕੇ ਆਪਣੇ ਬੱਚਿਆਂ ਨੂੰ ਫੇਰ ਜੇਲ੍ਹਾਂ ਦੇ ਵਿੱਚੋਂ ਕਢਾਉਣਾ ਸੀ। ਫਰਾਂਸ ਦੇ ਵਿੱਚ ਤੁਹਾਨੂੰ ਯਾਦ ਹੋਵੇਗਾ ਦੋ ਹਜ਼ਾਰ ਤੇਈ ਦਸੰਬਰ ਮਹੀਨੇ ਦੀ ਘਟਨਾ ਆ, ਜਦੋਂ ਤਿੰਨ ਸੌ ਇੰਡੀਅਨ ਪੈਸੇਂਜਰ ਸੀ ਉਸ ਜਹਾਜ਼ ਦੇ ਵਿੱਚ ਜਿਹੜਾ ਫਰਾਂਸ ਦੇ ਵਿੱਚ ਉਤਾਰਿਆ ਗਿਆ ਸੀ ਟੈਕਨੀਕਲੀ ਖਰਾਬੀ ਕਰਕੇ। ਉਦੋਂ ਵੀ ਡੰਕੀ ਲੱਗ ਰਹੀ ਸੀ America ਦੀ ਤੇ ਇਹ ਜਹਾਜ਼ ਦੁਬਈ ਤੋਂ ਉਡਾਇਆ ਗਿਆ ਸੀਗਾ। ਇਸ ਨੇ ਜਾਣਾ ਸੀ ਨਿਕਾਰਾਗੁਆ ਤੇ ਉਦੋਂ ਬਾਅਦ ਬੱਚਿਆਂ ਨੂੰ ਬਾਹਰ ਕੱਢ ਕੇ ਉਹਨਾਂ ਨੇ ਮੈਕਸੀਕੋ ਲੈ ਕੇ ਜਾਣਾ ਸੀ, ਮੈਕਸੀਕੋ ਤੋਂ ਗਾਹਾਂ ਬਾਰਡਰ ਪਾਰ ਕਰਾ ਦੇਣਾ ਸੀ। ਉਦੋਂ ਇਹ ਵੀ ਗੱਲ ਸਾਹਮਣੇ ਆਈ ਸੀ, ਇੱਕ ਚੈਨਲ ਨੇ ਵੀਡੀਓ ਪਾਈ ਸੀ ਕਿ ਇਸ ਤੋਂ ਪਹਿਲਾਂ ਦੋ ਜਹਾਜ਼ ਪਹੁੰਚਾਏ ਗਏ ਨੇ ਤੇ ਤਾਂ ਹੀ ਤੀਸਰੇ ਜਹਾਜ਼ ਵਾਰੀ ਏਜੰਟਾਂ ਨੂੰ ਇੰਨੀ ਮਿਹਨਤ ਨਹੀਂ ਕਰਨੀ ਪਈ, ਮਿੰਟੋ ਮਿੰਟ ਹੀ ਜਿਹੜੇ ਬੱਚੇ ਆ ਉਹ ਪੂਰੇ ਹੋ ਗਏ। ਤੇ ਇਹ ਜਿਹੜੀ ਗੇਮ ਬਹੁਤ ਵੱਡੀ ਸੀ ਤੇ ਬਹੁਤ ਵੱਡੇ ਲੈਵਲ ਦੇ ਲੋਕ, ਮਾਫੀਆ ਟਾਈਪ ਦੇ ਲੋਕ ਇਸ ਗੇਮ ਦੇ ਵਿੱਚ ਇਨਵੋਲਵਡ ਸੀ। ਤੇ ਉਦੋਂ ਬਹੁਤ ਸਾਰੇ ਬੱਚਿਆਂ ਦਾ ਪੈਸਾ ਵਾਪਸ ਵੀ ਹੋਇਆ, ਕਿਉਂਕਿ ਜਦੋਂ ਜਹਾਜ਼ ਵਾਪਸ ਇੰਡੀਆ ਭੇਜਿਆ ਗਿਆ, ਫਰਾਂਸ ਤੋਂ ਡਿਪੋਰਟ ਕੀਤਾ ਗਿਆ, ਕੁਛ ਕੁ ਬੱਚਿਆਂ ਨੂੰ ਰੱਖ ਲਿਆ ਗਿਆ ਸੀ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਸੀ, ਨਾਬਾਲਗ ਸੀ।
ਹਾਂਜੀ, ਵੀਡੀਓ ਸ਼ੇਅਰ ਜ਼ਰੂਰ ਸਾਰੇ ਕਰਿਓ ਗਰੁੱਪਾਂ ਦੇ ਵਿੱਚ, WhatsApp ਤੇ। ਇਹ ਗੱਲਾਂ ਵੀਰ ਨੇ ਸੱਚੀਆਂ ਕਹੀਆਂ ਹਨ।
ਤੇ ਉਦੋਂ ਇੰਨਾ ਰੌਲਾ ਵੀ ਨਹੀਂ ਪਿਆ, ਉਦੋਂ ਇੰਨੇ ਪੋਡਕਾਸਟ ਵੀ ਨਹੀਂ ਹੋਏ, ਉਦੋਂ ਇੰਨੀਆਂ ਇੰਟਰਵਿਊਆਂ ਵੀ ਨਹੀਂ ਆਈਆਂ ਤੇ ਨਾ ਹੀ ਕੋਈ ਬੋਲਿਆ ਸੀਗਾ ਵੀ ਸਾਡੇ ਏਜੰਟ ਨੇ ਸਾਡੇ ਨਾਲ ਮਾੜਾ ਕੀਤਾ, ਕਿਉਂਕਿ ਉਦੋਂ ਗਲਤੀ ਏਜੰਟਸ ਦੀ ਸੀ ਤੇ ਏਜੰਟਾਂ ਨੇ ਬਹੁਤ ਸਾਰਿਆਂ ਦੇ ਪੈਸੇ ਵਾਪਸ ਵੀ ਕੀਤੇ ਆ, ਕਈਆਂ ਨੂੰ America ਦੇ ਵਿੱਚ ਵਾਪਸ ਵੀ ਭੇਜਿਆ ਆ ਦੁਬਾਰਾ, ਕਈਆਂ ਨੂੰ ਉਹਨਾਂ ਨੇ ਯੂਰਪ ਭੇਜਿਆ ਆ। ਤੇ ਯਾਨੀ ਕਿ ਉਦੋਂ ਏਜੰਟਾਂ ਨੇ ਆਪਣੀ ਗਲਤੀ ਕਬੂਲੀ ਸੀ। ਹੁਣ ਗੱਲ ਉਲਟੀ ਆ, ਹੁਣ ਜਿਹੜੇ ਬੱਚੇ ਆ ਉਹ America ਦੇ ਵਿੱਚ ਪਹੁੰਚ ਚੁੱਕੇ ਨੇ, ਬਾਰਡਰ ਕ੍ਰਾਸ ਕਰ ਚੁੱਕੇ ਨੇ ਤੇ ਕੈਂਪ ਦੇ ਵਿੱਚੋਂ ਡਿਪੋਰਟ ਹੋ ਰਹੇ ਨੇ। ਕਿਉਂਕਿ ਏਜੰਟਸ ਦੀ ਗੱਲ ਹੁੰਦੀ ਆ ਕਿ ਮੈਕਸੀਕੋ ਜਦੋਂ ਪਹੁੰਚ ਜਾਂਦੇ ਨੇ ਬੱਚੇ ਤੇ ਉਦੋਂ ਕਹਿੰਦੇ ਨੇ ਕਿ ਪੇਮੈਂਟ ਦਾ ਅਰੇਂਜਮੈਂਟ ਕਰੋ, ਤੁਹਾਡੇ ਬੱਚੇ ਨੂੰ ਅਸੀਂ ਕੱਲ੍ਹ ਨੂੰ ਜਿਹੜਾ ਆ ਉਹ ਕੰਧ ਪਾਰ ਕਰਾ ਦੇਣੀ ਆ। ਤੇ ਬੱਚੇ ਦੀ ਫਿਰ ਉੱਥੋਂ ਵੀਡੀਓ ਵੀ ਭੇਜਦੇ ਆ ਪਰਿਵਾਰ ਨੂੰ ਕਿ ਤੁਹਾਡਾ ਬੱਚਾ ਆਹ ਦੇਖੋ ਕ੍ਰਾਸ ਕਰ ਗਿਆ ਤੇ ਪੇਮੈਂਟ ਜਿਹੜੀ ਆ ਉਹ ਦੇ ਦਿਓ। ਤੇ ਇਹਦੇ ਵਿੱਚ ਏਜੰਟਸ ਦਾ ਕੀ ਕਸੂਰ ਹੋਇਆ? ਇਹਦੇ ਤਾਂ ਲੋਕਾਂ ਦਾ ਕਸੂਰ ਆ, ਉਹਨਾਂ ਕੋਲ ਪ੍ਰੂਫ ਆਉਂਦੇ ਗਏ ਉਹਨਾਂ ਦਾ ਬੱਚਾ ਕਿੱਥੇ ਕਿੱਥੇ ਜਾ ਰਿਹਾ ਆ। ਹੁਣ ਲੋਕੀ ਜੋ ਮਰਜ਼ੀ ਕਹੀ ਜਾਣ ਕੈਮਰੇ ਮੂਹਰੇ ਆ ਕੇ ਵੀ ਸਾਨੂੰ ਤਾਂ ਪਤਾ ਹੀ ਨਹੀਂਗਾ, ਵੀ ਅਸੀਂ ਤਾਂ ਅਸੀਂ ਤਾਂ ਏਜੰਟਸ ਦੀਆਂ ਗੱਲਾਂ ਦੇ ਵਿੱਚ ਆ ਗਏ, ਸਾਨੂੰ ਤਾਂ ਉਹਨੇ ਡਾਇਰੈਕਟ ਫਲਾਈਟ ਦਾ ਕਿਹਾ ਸੀਗਾ। ਇੰਨੇ ਵੀ ਯਾਰ ਭੋਲੇ ਤੁਸੀਂ ਨਾ ਬਣੋ, ਦੋ ਹਜ਼ਾਰ ਪੱਚੀ ਸਾਲ ਚੱਲਦਾ ਆ, ਐਜੂਕੇਟਡ ਲੋਕ ਨੇ, ਹਰ ਚੀਜ਼ ਇੰਟਰਨੈਟ ਦੇ ਉੱਪਰ ਪਈ ਆ, ਇੰਨੇ ਪੋਡਕਾਸਟ ਹੋ ਰਹੇ ਨੇ, ਇੰਨੀਆਂ ਇੰਟਰਵਿਊਆਂ ਹੋ ਰਹੀਆਂ ਨੇ, ਇੰਨੀਆਂ ਇਨਫੋਰਮੇਸ਼ਨਾਂ ਪਈਆਂ ਨੇ। ਪਹਿਲਾਂ ਵਾਲੇ ਟਾਈਮ ਦੇ ਵਿੱਚ ਜਦੋਂ ਲੋਕੀ ਡੰਕੀ ਲਗਾਉਂਦੇ ਹੁੰਦੇ ਸੀ ਉਦੋਂ ਤਾਂ ਇੰਨੀ ਇਨਫੋਰਮੇਸ਼ਨ ਵੀ ਨਹੀਂ ਸੀਗੀ, ਪਤਾ ਹੀ ਨਹੀਂ ਸੀ ਰਸਤੇ ਵਿੱਚ ਕੀ ਹੁੰਦਾ ਆ। ਅੱਜ ਕੱਲ੍ਹ ਤਾਂ ਕਿਸੇ ਦਾ ਕੋਈ ਪੁੱਤ ਗਵਾਚ ਜਾਵੇ ਤਾਂ ਮਿੰਟੋ ਮਿੰਟੀ ਇੰਟਰਨੈਟ ਤੇ ਵੀਡੀਓ ਮੇਰੇ ਵਰਗਾ ਪਾ ਦਿੰਦਾ ਕਿ ਫਲਾਨੇ ਦਾ ਪੁੱਤ ਡੰਕੀ ਦੇ ਵਿੱਚ ਗਵਾਚ ਗਿਆ ਆ। ਆ ਪਰਸੋਂ ਚੌਥੇ ਮੈਂ ਵੀਡੀਓ ਪਾਈ ਆ ਕਿ ਇੱਕ ਮੁੰਡਾ ਗੁਆਟੀਮਾਲਾ ਦੇ ਵਿੱਚ ਜੰਗਲਾਂ ਦੇ ਵਿੱਚ ਉਸ ਨੂੰ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਆ। ਇਨਫੋਰਮੇਸ਼ਨ ਦੋ ਹਜ਼ਾਰ ਪੱਚੀ ਚੱਲਦਾ ਪਿਆ ਆ।
ਕਿਸੇ ਵੀ ਚੈਨਲ ਨੂੰ ਇੰਟਰਵਿਊ ਨਾ ਦਿਓ। ਤੁਹਾਡਾ ਬੱਚਾ ਡਿਪੋਰਟ ਹੋ ਕੇ ਆ ਰਿਹਾ ਆ, ਆਪਣੇ ਬੱਚੇ ਨੂੰ ਨਾ ਹਰਾਸਮੈਂਟ ਕਰੋ ਕੈਮਰੇ ਮੂਹਰੇ ਲਿਜਾ ਲਿਜਾ ਕੇ। ਹਰ ਚੈਨਲ ਵਾਲਾ ਤੁਹਾਡੇ ਤੱਕ ਪਹੁੰਚ ਰਿਹਾ ਆ ਆਪਣੇ ਚੈਨਲ ਦੀ ਗਰੋਥ ਵਾਸਤੇ। ਜੇਕਰ ਕਿਸੇ ਨੂੰ ਆਪਣੇ ਬੱਚੇ ਨੂੰ ਮੂਹਰੇ ਕਰਨਾ ਹੀ ਹੈ ਚੈਨਲ ਦੇ, ਅਗਲੇ ਨੂੰ ਕਹਿ ਰੁਪਈਆ ਪੰਜਾਹ ਹਜ਼ਾਰ ਲੱਗੂਗਾ, ਲਿਆ ਮੇਰਾ ਬੱਚਾ ਤੇਰੇ ਨਾਲ ਪੋਡਕਾਸਟ ਕਰਦਾ ਆ। ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ? ਗੌਰਮੈਂਟ ਨੇ ਜੇਕਰ ਤੁਹਾਡੀ ਮਦਦ ਕਰਨੀ ਆ, ਉਹਨਾਂ ਕੋਲ ਡਾਟਾ ਚੱਲ ਗਿਆ ਆ, ਉਹਨਾਂ ਨੇ ਤੁਹਾਡੀ ਮਦਦ ਕਰ ਦੇਣੀ ਆ। ਇੱਦਾਂ ਕੈਮਰਿਆਂ ਮੂਹਰੇ ਆ ਕੇ ਉਹ ਚੈਨਲਾਂ ਵਾਲੇ ਆਪਣੀ ਟੀ ਆਰ ਪੀ, ਆਪਣੀ ਪਬਲਿਸਿਟੀ ਲੈ ਰਹੇ ਆ, ਤੁਹਾਡਾ ਜਲੂਸ ਕੱਢ ਰਹੇ ਆ, ਤੁਹਾਡਾ ਯੂਜ਼ ਕਰਕੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਆ। ਤੁਹਾਡਾ ਬੱਚਾ, ਇਹ ਸੋਚੋ, ਅੱਜ ਜੇਕਰ ਉਹ ਵਾਪਸ ਆਇਆ, ਉਹਦੇ ਵਿੱਚ ਪਰਮਾਤਮਾ ਦੀ ਰਜ਼ਾ ਆ ਤੇ ਉਹਦੀ ਆਪਣੀ ਕਿਸਮਤ ਆ। ਕੀ ਉਹਦੀ ਕਿਸਮਤ ਦੇ ਵਿੱਚ ਕੀ ਪਤਾ ਹੋਰ ਬਹੁਤ ਵਧੀਆ ਕੋਈ ਚੀਜ਼ ਲਿਖੀ ਹੋਵੇ, ਕੋਈ ਕਿਸਮਤ ਉਸਦੀ ਹੋਰ ਵਧੀਆ ਹੋਵੇ। ਪਰਮਾਤਮਾ ਦਾ ਸ਼ੁਕਰਾਨਾ ਕਰੋ ਕਿ ਤੁਹਾਡੇ ਬੱਚੇ ਸਹੀ ਸਲਾਮਤ ਪੰਜਾਬ ਅੰਮ੍ਰਿਤਸਰ ਦੇ ਵਿੱਚ ਲੈਂਡ ਹੋ ਗਏ ਆ। ਉਹਨੇ ਕਦੋਂ ਉਹਨੇ ਸਟਾਰ ਬਣ ਜਾਣਾ, ਕਦੋਂ ਕਿਸ ਮੁਕਾਮ ਤੇ ਉਹਨੇ ਪਹੁੰਚ ਜਾਣਾ ਆ। ਕੱਲ੍ਹ ਨੂੰ ਇਹ ਨਾ ਹੋਵੇ ਕਿ ਤੁਹਾਡੇ ਬੱਚੇ ਨੂੰ ਅਫਸੋਸ ਹੋਵੇ, ਹਰਾਸਮੈਂਟ ਨਾ ਹੋਵੇ ਤੁਹਾਡੇ ਬੱਚੇ ਨੂੰ। ਅੱਜ ਦੀ ਡੇਟ ਦੇ ਵਿੱਚ ਟੈਕਨੋਲੋਜੀ ਦਾ ਜ਼ਮਾਨਾ ਆ, ਅੱਜ ਦੀ ਡੇਟ ਦੇ ਵਿੱਚ ਹਰ ਇੱਕ ਨੂੰ ਪਤਾ ਹੁੰਦਾ ਉਸ ਦੇ ਨਾਲ ਕੀ ਕੁਛ ਹੋ ਰਿਹਾ ਆ। ਇਸ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ, ਤੁਸੀਂ ਕੀ ਸੋਚਦੇ ਹੋ, ਇਸ ਵੀਡੀਓ ਨੂੰ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵਾਰੀ, ਧੰਨਵਾਦ।